ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਆਪਾਂ ਮਨਾਲੀ ਜੇ ਅਸੀਂ ਘੁੰਮਣ ਜਾਣਾ ਹੋਵੇ ਤਾਂ ਅੱਗੇ ਉਸ ਤੋਂ Rohtang ਜਾਈਦਾ ਗਾ, ਉਸ ਬਾਰੇ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਉੱਥੇ ਸਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਜਾਂ ਸਾਨੂੰ ਕੀ ਕੀ ਉੱਥੇ ਦੇਖਣ ਵਾਲੀ ਚੀਜ਼ ਆ ਜਾਂ ਕਿੰਨਾ ਸਮਾਂ ਲੱਗਦਾ, ਕਿੰਨਾ ਪੈਸਾ ਲੱਗਦਾ, ਉਹਦੇ ਸੰਬੰਧ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਇਹ ਮਨਾਲੀ ਤੋਂ ਅੱਗੇ ਆ Rohtang ਪਾਸ, ਕੋਈ ਪਚਵੰਜਾ ਕੁ ਕਿਲੋਮੀਟਰ ਦਾ ਸਫ਼ਰ ਆ ਅਤੇ ਉੱਥੇ ਜਾਣ ਵਾਸਤੇ ਅਸੀਂ ਆਪਦੀ ਗੱਡੀ ਨਹੀਂ ਲੈ ਕੇ ਜਾ ਸਕਦੇ। ਜੇ ਲੈ ਕੇ ਜਾਣੀ ਆ ਤਾਂ ਉਹਦਾ ਪਰਮਿਟ ਕਟਾਉਣਾ ਪੈਂਦਾ ਪਹਿਲਾਂ। ਉਹ ਪਰਮਿਟ ਲਈ ਸਾਨੂੰ ਅਪਲਾਈ ਕਰਨਾ ਹੁੰਦਾ ਔਨਲਾਈਨ। ਗੱਡੀ ਦਸ ਸਾਲ ਤੋਂ ਘੱਟ ਹੋਣੀ ਚਾਹੀਦੀ ਆ, ਫਿਰ ਉਹ ਪਰਮਿਟ ਇਸ਼ੂ ਹੁੰਦਾ। ਪੰਜ ਸੌ ਰੁਪਈਆ ਲੱਗਦਾ ਉੱਤੇ। ਅਤੇ ਮੇਰੀ ਤਾਂ ਇਹ ਸਲਾਹ ਗਾ ਵੀ ਆਪਦਾ ਵਹੀਕਲ ਲਿਜਾਣ ਦੀ ਬਜਾਏ ਉੱਥੋਂ ਵਾਲੇ ਟ੍ਰੇਨ ਡਰਾਈਵਰ ਹੁੰਦੇ ਆ, ਉੱਥੋਂ ਲੈ ਲੈਣੀ ਚਾਹੀਦੀ ਆ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਜੇ ਅਸੀਂ ਪਰ ਸੀਟ ਵੀ ਲੈਂਦੇ ਹਾਂ ਤਾਂ ਉੱਥੇ ਟੈਂਪੂ ਟਰੈਵਲ ਹੁੰਦੇ ਆ, ਉਹ ਅੱਠ ਅੱਠ ਸੌ ਤੋਂ ਲੈ ਕੇ ਹਜ਼ਾਰ ਕੁ ਤੱਕ ਲੈਂਦੇ ਆ ਇੱਕ ਸੀਟ ਦਾ। ਉਹ ਤੁਹਾਨੂੰ ਸਾਰੇ ਘੁਮਾ ਕੇ ਲੈ ਕੇ ਆਉਂਦੇ ਆ, ਦਿਖਾ ਕੇ ਸਾਰਾ ਕੁਛ, ਪੂਰੇ ਦਿਨ ਲਾਉਂਦੇ ਆ, ਸ਼ਾਮ ਤੱਕ ਵਾਪਸ ਆਈਦਾ। ਸੁਬਾਹ ਪੰਜ ਛੇ ਵਜੇ ਤੁਰਨਾ ਪੈਂਦਾ ਕਿਉਂਕਿ ਬਾਅਦ 'ਚ ਜਾਮ ਲੱਗਣਾ ਸ਼ੁਰੂ ਹੋ ਜਾਂਦਾ। ਇਹ ਲਈ ਸਾਥੀਓ, ਜੇ ਅਸੀਂ ਛੋਟੀ ਗੱਡੀ ਚਾਰ ਕੁ ਜਾਣੇ ਆ, ਅਸੀਂ ਇੱਕ ਆਲਟੋ ਗੱਡੀ ਲੈਂਦੇ ਹਾਂ ਤਾਂ ਉਹ ਪੈਂਤੀ ਸੌ ਦੇ ਕਰੀਬ, ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਵਿੱਚ, ਅਤੇ ਜੇ ਡਿਜ਼ਾਇਰ ਲੈਂਦੇ ਹਾਂ ਤਾਂ ਚਾਰ ਹਜ਼ਾਰ ਤੋਂ ਪੰਤਾਲੀ ਸੌ ਦੇ ਵਿੱਚ ਮਿਲ ਜਾਂਦੀ ਆ ਉੱਥੇ ਜਾਣ ਵਾਸਤੇ। ਕੋਈ ਔਖਿਆਈ ਨਹੀਂ ਆਉਂਦੀ, ਉਹਨਾਂ ਦੀ ਡਰਾਈਵਿੰਗ ਸਹੀ ਹੁੰਦੀ ਆ ਅਤੇ ਜਿੱਥੇ ਮਰਜ਼ੀ ਰੁਕਾ ਲਓ ਅਤੇ ਘੁੰਮ ਕੇ ਆਪਦਾ ਵਧੀਆ ਇੰਜੋਏ ਬਰਫ਼ 'ਤੇ ਅਸੀਂ ਕਰ ਸਕੇ ਸਕਦੇ ਹਾਂ। ਅਤੇ ਇੱਕ ਹੋਰ ਸਲਾਹ ਆ ਗਈ ਵੀ ਹੁਣ ਜਿਹੜੇ ਜੁਲਾਈ ਦਾ ਮਹੀਨਾ ਜਾਣ ਵਾਲਾ ਹੈ ਨਹੀਂ ਪਹਾੜਾਂ ਦੇ ਵਿੱਚ, ਕਿਉਂਕਿ ਹੁਣ ਬਰਫ਼ ਪਿਘਲ ਰਹੀ ਆ ਅਤੇ ਉਹਦੇ ਨਾਲ ਬਹੁਤ ਪਾਣੀ ਹੋ ਰਿਹਾ, ਬਰਸਾਤ ਕਾਰਨ ਵੀ ਕਾਫੀ ਪਹਾੜ ਪਹੂੜ ਖਿਸਕ ਰਹੇ ਆ। ਇਹ ਜੂਨ ਦਾ ਮਹੀਨਾ ਹੁੰਦਾ ਮੇਨ, ਮਈ ਜੂਨ ਦਾ ਜਿਹੜਾ ਸਾਡਾ ਇਹ ਵਧੀਆ ਹੁੰਦਾ ਗਾ ਜਾਣ ਵਾਲਾ। ਬਾਕੀ ਪਚਵੰਜਾ ਕਿਲੋਮੀਟਰ ਦਾ ਸਫ਼ਰ ਆ ਇਹ ਜਿਹੜਾ ਹੈਗਾ ਗਾ Rohtang ਦਾ। ਅਤੇ ਉੱਥੇ ਜਾਣ ਦੇ ਵਾਸਤੇ ਇੱਕ ਡਰੈਸ ਲਈਦੀ ਹੈ, ਢਾਈ ਸੌ ਰੁਪਈਆ ਇੱਕ ਬੰਦੇ ਦਾ ਹੁੰਦਾ, ਵਿੱਚੇ ਬੂਟ ਹੁੰਦੇ, ਡਰੈਸ ਹੁੰਦੇ ਆ। ਇਹਦੇ ਤੋਂ ਬਗੈਰ ਤੁਸੀਂ ਇੰਜੋਏ ਨਹੀਂ ਕਰ ਸਕਦੇ, ਬਰਫ਼ 'ਤੇ ਲੇਟ ਨਹੀਂ ਸਕਦੇ। ਕੋਈ ਵੀ ਅਸੀਂ ਐਕਟੀਵਿਟੀ ਕਰਨੀ ਹੈ ਜਾਂ ਉੱਥੇ, ਅਤੇ ਉਹਦੇ ਲਈ ਸਾਨੂੰ ਇਹ ਡਰੈਸ ਜ਼ਰੂਰੀ ਆ, ਇਹ ਲੈ ਲੈਣੀ ਚਾਹੀਦੀ। ਜੇ ਅਸੀਂ ਇੰਨੀ ਵਾਟ ਗਏ ਹਾਂ ਖਰਚਾ ਕਰਕੇ ਤਾਂ ਇਹ ਵੀ ਜ਼ਰੂਰੀ ਲੈ ਲੈਣੀ ਚਾਹੀਦੀ ਆ। ਬਾਕੀ ਜਿਹੜਾ ਇਹ Rohtang ਆ, ਇਹ ਪਹਿਲਾਂ ਦ ਇਹਦੇ ਥੱਲੋਂ ਦੀ ਹੁਣ ਟਨਲ ਟੱਪ ਗਈ ਆ। ਪਹਿਲਾਂ ਇਹ ਦਰਾ ਉੱਤੋਂ ਦੀ ਚੱਲਦਾ ਹੁੰਦਾ ਸੀ ਸਾਰਾ। Rohtang ਪਾਸ ਇਹ ਹੈਗਾ ਤੇਰ੍ਹਾਂ ਹਜ਼ਾਰ ਅਠਵੰਜਾ ਫੁੱਟ ਉਚਾਈ 'ਤੇ ਆ ਸਮੁੰਦਰੀ ਤਲ ਤੋਂ।
ਅਤੇ ਮਾਹੌਲ ਪੂਰਾ ਵਧੀਆ ਹੁੰਦਾ ਗਾ, ਬਰਫ਼ ਹੀ ਬਰਫ਼ ਹੁੰਦੀ ਹੈ ਚਾਰ ਚੁਫੇਰੇ, ਵਧੀਆ ਦੇਖਣ ਵਾਲਾ। ਅਤੇ ਹੁਣ ਇਹ ਵਨ ਵੇ ਹੀ ਆ, ਹੁਣ ਇੱਧਰ ਦੀ ਚੜ੍ਹੀਦਾ ਇੱਕ ਪਾਸੇ ਦੀ Rohtang ਅਤੇ ਦੂਜੇ ਪਾਸੇ ਟਨਲ ਵਾਲੇ ਪਾਸੇ ਨੂੰ ਉਤਰ ਜਾਈਦਾ ਸਿਸੂ ਵਾਲੀ ਸਾਈਡ 'ਤੇ ਇਸ ਦੇ। ਅਤੇ ਵਧੀਆ ਇੰਜੋਏ ਕਰ ਸਕਦੇ ਆ ਤੁਸੀਂ, ਬੱਚਿਆਂ ਨਾਲ ਵੀ ਜਾਂਦੇ ਆ ਤਾਂ ਵੀ ਤੁਸੀਂ ਉੱਥੇ ਟੈਕਸੀ ਵਗੈਰਾ ਲੈ ਲਓ, ਬੇਫਿਕਰੀ ਰਹਿੰਦੀ ਆ। ਆਪਦੀ ਗੱਡੀ ਮਨਾਲੀ ਠੱਲ ਦਿਓ ਜੇ ਤੁਸੀਂ ਆਪਦੀ ਗੱਡੀ 'ਤੇ ਗਏ ਹੋਏ ਆ। ਅਤੇ ਉਸ ਤੋਂ ਬਾਅਦ ਉੱਧਰ ਜਦੋਂ ਦੂਜੇ ਪਾਸੇ ਉਤਰੀਦਾ ਤਾਂ ਉੱਥੇ ਅਟਲ ਟਨਲ ਆਉਂਦੀ ਆ, ਉਹ ਵੀ ਦੇਖਣ ਵਾਲੀ ਆ। ਸਾਢੇ ਨੌ ਕਿਲੋਮੀਟਰ ਦੀ ਲੰਬਾਈ ਆ ਉਹਦੀ ਅਟਲ ਟਨਲ ਦੀ। ਅਤੇ ਉਹ ਉਸ ਰਸਤੇ ਅਸੀਂ ਫਿਰ ਵਾਪਸੀ ਕਰਦੇ ਹਾਂ। ਅਤੇ ਹੋਰ ਵੀ ਕੁਛ ਨਿੱਕੇ ਨਿੱਕੇ ਉੱਥੇ ਪੁਆਇੰਟ ਹੈਗੇ ਆ ਜਿਹੜੇ ਰਾਹ 'ਚੋਂ ਦਿਖਾਉਂਦੇ ਆ ਸਾਨੂੰ, ਅਤੇ ਜਿੱਥੇ ਰੋਕਦੇ ਆ, ਜਿੱਥੇ ਹੁੰਦੇ ਆ ਲੋਕ ਬਸ ਕੋਈ ਐਕਟੀਵਿਟੀਆਂ ਕਰ ਰਹੇ ਹੁੰਦੇ ਆ। ਆਹ ਦੇਖੋ ਅਟਲ ਟਨਲ ਆ ਗਈ ਆ। ਇਸ ਟਨਲ ਦੇ ਵਿੱਚ ਦੀ ਅਸੀਂ ਫਿਰ ਦੂਜੇ ਪਾਸੇ ਚਲੇ ਜਾਂਦੇ ਹਾਂ। ਹੁਣ ਟਨਲ ਕਈ ਬਣ ਗਈਆਂ ਸ਼੍ਰੀਨਗਰ ਕੰਨੀ ਵੀ ਨੌ ਨੌ ਕਿਲੋਮੀਟਰ ਦੀਆਂ, ਪਰ ਇਹ ਸਭ ਤੋਂ ਪਹਿਲਾਂ ਬਣੀ ਸੀ ਅਟਲ ਟਨਲ, ਜਿਹੜੀ ਜ਼ਿਆਦਾ ਲੰਬੀ ਸੀ ਇੰਨੀ, ਜਿਹਨੇ ਸਾਰਾ ਪਾਸ Rohtang ਪਾਸ ਸਾਰਾ ਕੱਟ ਦਿੱਤਾ ਸੀ ਜਿਹਨੇ। ਸੋਹਣੀ ਬਣੀ ਹੋਈ ਆ, ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ, ਜੇ ਕੋਈ ਪ੍ਰੋਬਲਮ ਆ ਜੇ ਅਤੇ ਗੱਡੀ ਨੂੰ ਵੀ ਟੋ ਕੀਤਾ ਜਾ ਸਕਦਾ ਹੈਗਾ, ਵੀ ਫੋਨ ਕਰ ਦਿਓ, ਹੈਲਪ ਹਰੇਕ ਮਿਲਦੀ ਆ ਉੱਥੇ। ਵਧੀਆ ਇੰਜੋਏ ਕਰਦਾ ਇੱਕ ਦਿਨ ਜਦੋਂ ਮਨਾਲੀ ਜਾਣਾ, ਇੱਕ ਦਿਨ Rohtang ਦਾ ਜ਼ਰੂਰ ਰੱਖਿਆ ਜਾਵੇ, ਕਿਉਂਕਿ ਬਰਫ਼ 'ਤੇ ਬੱਚਿਆਂ ਨੂੰ ਹੁੰਦਾ ਗਾ ਖੇਡਣਾ ਚੰਗਾ ਲੱਗਦਾ, ਅਤੇ ਉਂਝ ਵੀ ਦੇ ਜੇ ਅਸੀਂ ਘੁੰਮਣ ਫਿਰਨ ਦੇ ਸ਼ੌਕੀਨ ਆ ਤਾਂ ਸਾਡੇ ਲਈ ਵਧੀਆ ਚੀਜ਼ ਆ ਦੇਖਣ ਵਾਲੀ। ਵੈਸੇ ਤਾਂ ਉਸ ਤੋਂ ਅੱਗੇ ਨੂੰ ਵੀ ਲੋਕ ਬਹੁਤ ਜਾਂਦੇ ਆ, ਪਰ ਜੇ ਅਸੀਂ ਮਨਾਲੀ ਤੱਕ ਗਏ ਹਾਂ ਤਾਂ ਇਹ ਜ਼ਰੂਰ ਦੇਖਣਾ। ਇੱਕ ਦਿਨ ਦਾ ਟੂਰ ਆ ਮਨਾਲੀ, ਫਿਰ ਅਸੀਂ ਦੂਜੇ ਪਾਸੇ ਨਿਕਲ ਜਾਈਦਾ ਗਾ ਉੱਥੇ ਅਟਲ ਟਨਲ 'ਤੇ। ਧੰਨਵਾਦ।